ਸਵਾਗਤ ਹੈ ਤੁਹਾਡਾ ਸਾਡੇ ਚੈਨਲ ਸਿੱਧੂ ਬੁਟੀਕ ਜੋਗਾ ਤੇ। ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਨਮਸਤੇ। ਅੱਜ ਆਪਾਂ ਫੇਰ ਤੁਹਾਡੇ ਲਈ ਬਹੁਤ ਹੀ ਸੋਹਣੇ ਸੋਹਣੇ ਸੂਟਾਂ ਦੀ ਜਿਹੜੀ ਵੀਡੀਓ ਲੈ ਕੇ ਆਏ ਆ, ਪ੍ਰਿੰਟਡ ਦੇ ਉੱਪਰ ਵਰਕ ਕਰਵਾਈ ਹੈ ਤੇ ਇੱਕ ਆਪਾਂ ਨੈਚੁਰਲ ਕਰੇਪ ਦਾ ਕਸਟਮਰ ਦਾ ਰੈਡੀ ਕੀਤਾ ਹੈਗਾ। ਆਪਾਂ ਬਹੁਤ ਹੀ ਸੋਹਣੇ ਜਿਹੜਾ ਅੱਜ ਤੁਹਾਡੇ ਲਈ ਫੇਰ ਤੋਂ ਸੂਟ ਲੈ ਕੇ ਆਏ ਆ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ, ਚੈਨਲ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਤਾਂ ਜੋ ਨਵੇਂ ਨਵੇਂ ਸੂਟਾਂ ਦੀ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਤੁਹਾਨੂੰ ਜਲਦ ਮਿਲ ਸਕੇ ਤੇ ਜਿਹੜੇ ਤੁਸੀਂ ਘਰ ਬੈਠੇ ਸੂਟ ਆਪਣੇ ਲਈ ਮੰਗਵਾ ਸਕੋ। ਆਪਾਂ ਦੇਖੋ ਜਿਹੜੇ ਸੂਟ ਕਰਦੇ ਆਗਾ, ਆਪਾਂ ਆਰਡਰ ਤੇ ਰੈਡੀ ਕਰ ਦਿਆਂਗੇ। ਆਰਡਰ ਦੇਣ ਤੋਂ ਪਹਿਲਾਂ ਤੁਹਾਨੂੰ ਸਾਰੀ ਗੱਲਬਾਤ ਜਿਹੜੀ ਆਪਾਂ ਤੁਹਾਡੇ ਨਾਲ ਫੋਨ ਤੇ ਕਰਾਂਗੇ। ਇਹ ਨਹੀਂ ਹੈਗਾ ਵੀ ਆਪਾਂ ਤੁਹਾਨੂੰ ਸਿਰਫ WhatsApp message ਕਰਾਂਗੇ। ਤੁਸੀਂ ਸਾਨੂੰ ਡਾਇਰੈਕਟਲੀ ਜਿਹੜਾ ਕਾਲ ਲਗਾ ਸਕਦੇ ਹੋਗੇ, WhatsApp ਕਾਲ ਲਗਾ ਸਕਦੇ ਹੋ ਜੇਕਰ ਬਾਹਰਲੀ ਕੰਟਰੀ ਦੇ ਵਿੱਚੋਂ ਕਿਤੇ। ਜੇਕਰ ਤੁਸੀਂ ਇੰਡੀਆ ਦੇ ਵਿੱਚੋਂ ਤਾਂ ਤੁਸੀਂ ਸਾਨੂੰ ਫੋਨ ਵੀ ਲਗਾ ਸਕਦੇ ਹੋ ਤੇ ਸਾਡਾ ਪੂਰਾ ਜਿਹੜਾ ਪਤਾ ਵੀ ਸਾਡੇ ਤੋਂ ਪੁੱਛ ਸਕਦੇ ਹੋ। ਜਿਹੜੇ ਆਪਾਂ ਸੂਟ ਆ ਜਿਹੜੇ ਆਪਾਂ ਆਰਡਰ ਤੇ ਰੈਡੀ ਕਰ ਦਿਆਂਗੇ, ਸੂਟ ਦਾ ਆਰਡਰ ਦੇਣ ਤੋਂ ਪਹਿਲਾਂ ਤੁਹਾਨੂੰ ਹਾਫ ਪੇਮੈਂਟ ਪਹਿਲਾਂ ਕਰਨੀ ਪੈਣੀ ਆ। ਹਾਫ ਪੇਮੈਂਟ ਜਿਹੜੀ ਤੁਹਾਡਾ ਸੂਟ ਰੈਡੀ ਹੋਣ ਤੋਂ ਬਾਅਦ ਦੇ ਵਿੱਚ ਲੈਤੀ ਜਾਊਗੀ। ਸਿਲਾਈ ਦੇਖੋ ਅਸੀਂ ਖੁਦ ਕਰਦੇ ਹਾਂ, ਸਿਲਾਈ ਕਰਵਾਉਣਾ ਨਾ ਕਰਵਾਉਣਾ ਤੁਹਾਡੀ ਆਪਣੀ ਇੱਛਾ ਹੈਗੀ ਵੀ ਤੁਸੀਂ ਜਿਹੜੀ ਸਿਲਾਈ ਹੈਗੀ ਤੁਸੀਂ ਖੁਦ ਕਰਨਾ ਚਾਹੁੰਦੇ ਹੋ ਜਾਂ ਤੁਸੀਂ ਆਪਣੇ ਕਿਸੇ ਟੇਲਰ ਤੋਂ ਬਣਵਾਉਣਾ ਚਾਹੁੰਦੇ ਹੋ ਜਾਂ ਤੁਸੀਂ ਸਾਡੇ ਤੋਂ ਬਣਵਾਉਣਾ ਚਾਹੁੰਦੇ ਹੋ। ਦੇਖੋ ਸਿਲਾਈ ਵੀ ਜਿਹੜੀ ਸਾਡੇ ਆਮ ਪਿੰਡਾਂ ਦੇ ਵਿੱਚ ਚੱਲਦੀ ਹੈਗੀ ਤੇ ਸਾਡੀ ਸਿਲਾਈ ਉਹੀ ਦੇਖੋ ਹਰ ਇੱਕ ਕਸਟਮਰ ਦੇ ਨਾਲ ਚੱਲਦੀ ਆ। ਇਹ ਨਹੀਂ ਹੈਗਾ ਵੀ ਆਪਾਂ ਫੋਰਨ ਵਾਲੇ ਸੂ ਜਿਹੜੇ ਕਸਟਮਰ ਨੇ ਉਹਨਾਂ ਤੋਂ ਆਪਾਂ ਸਿਲਾਈ ਜ਼ਿਆਦਾ ਲੈ ਰਹੇ ਹਾਂ ਤੇ ਜਿਹੜੇ ਸਾਡੇ ਆਲੇ ਦੁਆਲੇ ਦੇ ਨੇ, ਜਿਹੜੇ ਅਸੀਂ ਇੰਡੀਆ ਦੇ, ਅਸੀਂ ਉਹਨਾਂ ਤੋਂ ਸਿਲਾਈ ਜਿਹੜੀ ਘੱਟ ਲੈ ਰਹੇ ਹਾਂ। ਦੇਖੋ ਇਦਾਂ ਦਾ ਕੋਈ ਇਸ਼ੂ ਨਹੀਂ ਹੈਗਾ, ਜਿਹੜੀ ਆਪਾਂ ਸਿਲਾਈ ਹੈ ਸਾਰੇ ਕਸਟਮਰ ਤੋਂ ਬਰਾਬਰ ਹੀ ਲੈਂਦੇ ਹੈਗੇ ਤੇ ਜਿਹੜਾ ਆਪਣਾ ਸੂਟਾਂ ਦਾ ਰੇਟ ਹੋਊਗਾ ਉਹ ਵੀ ਆਪਣੇ ਸਾਰੇ ਕਸਟਮਰ ਦੇ ਨਾਲ ਹੀ ਹੋਊਗਾ। ਇਹ ਨਹੀਂ ਹੈਗਾ ਵੀ ਆਪਾਂ ਤੁਹਾਨੂੰ ਰੇਟ ਦੱਸਣ ਤੋਂ ਬਾਅਦ ਜਦੋਂ ਆਪਾਂ ਪੇਮੈਂਟ ਲੈਤੀ ਤਾਂ ਵੀ ਆਪਾਂ ਤੁਹਾਨੂੰ ਕੋਈ ਪੇਮੈਂਟ ਜ਼ਿਆਦਾ ਦੱਸਾਂਗੇ। ਦੇਖੋ ਇਹ ਸਾਰੀਆਂ ਚੀਜ਼ਾਂ ਦਾ ਤੁਸੀਂ ਨਿਸ਼ਚਿਤ ਹੋ ਕੇ ਜਿਹੜਾ ਤੁਹਾਨੂੰ ਸਾਰੇ ਤੁਸੀਂ ਸੂਟ ਦਾ ਆਰਡਰ ਬੇਝਿਜਕ ਹੋ ਕੇ ਦੇ ਸਕਦੇ ਹੋ। ਤੁਸੀਂ ਸਾਡੇ ਤੋਂ ਕੋਈ ਬ੍ਰਾਈਡਲ ਲਹਿੰਗਾ ਜਾਂ ਬ੍ਰਾਈਡਲ ਕੋਈ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਸਾਡੇ ਤੋਂ ਕਰਵਾ ਸਕਦੇ ਹੋਗੇ। ਤੇ ਆਓ ਆਪਾਂ ਹੁਣ ਸੂਟਾਂ ਦੀ ਵੀਡੀਓ ਸ਼ੁਰੂ ਕਰਦੇ ਹਾਂ, ਤੁਹਾਨੂੰ ਸੂਟ ਦਿਖਾਉਣਾ ਸ਼ੁਰੂ ਕਰਦੇ ਹਾਂ ਆਪਾਂ ਕਿਹੜੇ ਫੈਬਰਿਕ ਦੇ ਉੱਪਰ ਕਿਹੜਾ ਸੂਟ ਰੈਡੀ ਕੀਤਾ। ਦੇਖੋ ਇਹ ਪਹਿਲਾ ਸੂਟ ਹੈਗਾ ਕਿ ਦੇਖੋ ਮੈਂ ਇਹ ਜਾਰਜਟ ਦੀ ਸ਼ਰਟ ਦੇ ਉੱਪਰ ਪੈਚ ਲਗਾ ਕੇ ਜਿਹੜਾ ਸਲਵਾਰ ਨਾਲ ਦਾ ਆਪਾਂ ਇਹ ਸ਼ਰਟ ਨੂੰ ਘੇਰੇ ਦੇ ਉੱਪਰੋਂ ਰੈਡੀ ਕੀਤਾ ਹੈਗਾ। ਇਹ ਸੂਟ ਹੈ ਜਿਹੜਾ ਮੈਂ ਆਪਣੇ ਲਈ ਰੈਡੀ ਕੀਤਾ ਹੈਗਾ, ਤੁਸੀਂ ਦੇਖ ਸਕਦੇ ਹੋਗੇ। ਐਦਾਂ ਦਾ ਦੇਖੋ ਇਹਦੇ ਘੇਰ ਦੇ ਉੱਪਰ ਕੰਮ ਕਰਵਾਇਆ ਜਿਹੜਾ ਮੈਂ ਪੈਚ ਲਗਾ ਕੇ, ਇਹ ਸਾਰਾ ਕੰਮ ਹੈ ਜਿਹੜਾ ਆਪਾਂ ਆਰੀ ਦੇ ਨਾਲ ਕੀਤਾ ਹੋਇਆ ਹੈਗਾ ਤੇ ਇਹਨਾਂ ਦੀ ਬਾਜ਼ੂ ਦੇ ਉੱਪਰ ਕੰਮ ਹੈ ਜਿਹੜਾ ਮੈਂ ਇਹ ਬਾਜ਼ੂ ਦੇ ਉੱਪਰ ਕੰਮ ਕਰਵਾਇਆ ਹੈਗਾ। ਇਹ ਕੰਮ ਹੈਗਾ ਦੇਖੋ ਘੇਰੇ ਦੇ ਉੱਪਰ ਤੁਸੀਂ ਕੰਮ ਦੇਖ ਸਕਦੇ ਹੋ, ਪੂਰਾ ਨੀਟ ਐਂਡ ਕਲੀਨ ਤੁਹਾਨੂੰ ਪੂਰਾ ਸਾਫ ਸੁਥਰਾ ਕੰਮ ਮਿਲੂਗਾ। ਐਦਾਂ ਨਹੀਂ ਹੈਗਾ ਵੀ ਤੁਹਾਨੂੰ ਕੋਈ ਵੀ ਕੰਮ ਦੇ ਵਿੱਚ ਤੁਹਾਨੂੰ ਕੋਈ ਐਦਾਂ ਦਾ ਲੱਗੂਗਾ ਵੀ ਅਸੀਂ ਕੰਮ ਤੁਹਾਨੂੰ ਸਹੀ ਨਹੀਂ ਕਰਕੇ ਦਿੱਤਾ। ਤਾਂ ਤੁਸੀਂ ਸਾਡੇ ਤੋਂ ਸਿੰਗਲ ਸਿੰਗਲ ਸੂਟ ਪਹਿਲਾਂ ਆਰਡਰ ਕਰਵਾ ਕੇ ਰੈਡੀ ਕਰਵਾ ਸਕਦੇ ਹੋ ਕਿ ਐਦਾਂ ਨਹੀਂ ਹੈਗਾ ਵੀ ਤੁਹਾਨੂੰ ਤੁਸੀਂ ਸਾਨੂੰ ਸਾਰੇ ਸੂਟਾਂ ਦੀ ਆਰਡਰ ਦੇਣਾ ਹੈਗਾ ਪਹਿਲੀ ਵਾਰ ਦੇ ਵਿੱਚ ਹੀ। ਇਹਦੇ ਨਾਲ ਦੇਖੋ ਜਿਹੜੀ ਸਲਵਾਰ ਹੈਗੀ, ਮੈਂ ਸਲਵਾਰ ਦੇ ਪੌਂਚੇ ਦੇ ਉੱਪਰ ਵੀ ਇਸ ਤਰ੍ਹਾਂ ਦਾ ਜਿਹੜਾ ਮੈਂ ਵਰਕ ਕੀਤਾ ਗਾ।
ਇਸ ਤਰ੍ਹਾਂ ਦਾ ਆਰੀ ਦੇ ਵਿੱਚ ਹੀ ਮੈਂ ਇਹ ਵਾਲਾ ਕਰਵਾਇਆ ਗਾ। ਦੇਖੋ, ਇਹ ਬਾਹਾਂ ਸਲਵਾਰ ਦੇ ਜਿਹੜੇ ਮੂਹਰੇ ਦੇ ਉੱਪਰ ਕੰਮ ਕਰਵਾਇਆ ਗਾ। ਇਹਦੇ ਨਾਲ ਜਿਹੜਾ ਦੁਪੱਟਾ ਹੈਗਾ ਮੈਂ ਹਾਫ ਚਨੂਨ ਦਾ ਰੈਡੀ ਕਰਵਾਇਆ ਗਾ। ਤੁਸੀਂ ਦੇਖ ਸਕਦੇ ਹੋ ਦੁਪੱਟਾ ਬਹੁਤ ਹੀ ਸੋਹਣਾ ਦੁਪੱਟਾ ਹੈਗਾ। ਦੇਖੋ, ਦੁਪੱਟੇ ਦੀ ਡਾਈ ਦੇਖ ਸਕਦੇ ਹੋ, ਦੁਪੱਟੇ ਦੀ ਫਿਨਿਸ਼ਿੰਗ ਦੇਖ ਸਕਦੇ ਹੋ ਤੁਸੀਂ ਪੂਰੀ। ਦੇਖੋ, ਆਪਾਂ ਇੱਕ ਨੰਬਰ ਇੱਕ ਚੀਜ਼ ਹੈ ਜਿਹੜੀ ਬਣਾਈ ਹੈਗੀ, ਪੂਰੀ ਉਹਦੇ ਨਾਲ ਬਣਾਈ ਹੈ, ਸਫਾਈ ਦੇ ਨਾਲ। ਐਦਾਂ ਦਾ ਇਹਦੇ ਨਾਲ ਮੈਂ ਦੁਪੱਟਾ ਰੈਡੀ ਕੀਤਾ। ਇਹ ਸੂਟ ਮੈਂ ਦੇਖੋ ਆਪਣੇ ਲਈ ਰੈਡੀ ਕੀਤਾ। ਜੇਕਰ ਤੁਸੀਂ ਵੀ ਇਦਾਂ ਦਾ ਸੂਟ ਬਣਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਸਕਰੀਨਸ਼ਾਟ ਭੇਜ ਕੇ ਸਾਨੂੰ WhatsApp message ਕਰ ਸਕਦੇ ਹੋ ਤੇ ਜਿਹੜਾ ਤੁਸੀਂ ਆਪਣੇ ਲਈ ਸੂਟ ਆਰਡਰ ਕਰਵਾ ਸਕਦੇ ਹੋ। ਜੇਕਰ ਤੁਹਾਨੂੰ ਇਹ ਸੂਟ ਪਸੰਦ ਆ ਗਿਆ ਤਾਂ ਅਸੀਂ ਤੁਹਾਨੂੰ ਇਹ ਵੀ ਦੇ ਸਕਦੇ ਹਾਂ। ਇਦਾਂ ਨਹੀਂ ਹੈਗਾ ਵੀ ਤੁਹਾਡੇ ਇਹਦੇ ਵਿੱਚ ਲੈਂਥ ਨਹੀਂ ਆਉਣੀ ਜਾਂ ਤੁਹਾਡਾ ਕੱਪੜਾ ਘੱਟ ਰਹਿ ਜੂ ਜਾਂ ਦੁਪੱਟਾ ਨਹੀਂ ਸਹੀ ਹੋਣਾ। ਹਰ ਇੱਕ ਚੀਜ਼ ਦੇਖੋ ਪੂਰੀ ਇਹਦੇ ਵਿੱਚ ਆਪਾਂ ਜਿਹੜੀ ਸੋਚ ਸਮਝ ਕੇ ਬਣਾਈ ਹੋਈ ਹੈਗੀ। ਤੇ ਇਹ ਤਾਂ ਦੇਖੋ ਸੀਗਾ ਫਸਟ ਸੂਟ। ਦੂਸਰਾ ਸੂਟ ਵੀ ਇਸੇ ਤਰ੍ਹਾਂ ਹੀ ਪ੍ਰਿੰਟਡ ਮੈਂ ਜਾਰਜਟ ਦੇ ਵਿੱਚ ਬਣਾਇਆ ਹੈਗਾ। ਇਹ ਮੈਂ ਆਪਣੀ ਸਿਸਟਰ ਦੇ ਲਈ ਰੈਡੀ ਕੀਤਾ ਗਾ ਇਸ ਤਰ੍ਹਾਂ ਦਾ। ਇਹ ਮੈਂ ਆਪਣੀ ਸਿਸਟਰ ਦੇ ਲਈ ਰੈਡੀ ਕੀਤਾ ਗਾ ਇਹ ਵਾਲਾ। ਦੇਖੋ, ਇਹ ਤਾਂ ਹੈਗਾ ਬਾਹਾਂ ਦਾ ਕੰਮ ਤੇ ਇਸ ਤਰ੍ਹਾਂ ਹੈਗਾ ਦੇਖੋ ਘੇਰ ਦੇ ਉੱਪਰ ਕੰਮ। ਦੇਖੋ, ਇਹ ਵੀ ਆਪਾਂ ਪੈਚ ਲਗਾ ਕੇ ਰੈਡੀ ਕੀਤਾ ਇਸ ਤਰ੍ਹਾਂ। ਇਹ ਬਾਹਾਂ ਦੇ ਉੱਪਰ ਕੰਮ ਆ ਗਿਆ। ਇਹ ਵੀ ਆਪਾਂ ਕੀਤਾ ਗਾ ਮਸ਼ੀਨ ਦੇ ਵਿੱਚ। ਇਹ ਮਸ਼ੀਨ ਦੇ ਵਿੱਚ ਕੰਮ ਹੈਗਾ। ਤੁਸੀਂ ਕੰਮ ਦੀ ਇਹਦੀ ਵੀ ਸਫਾਈ ਦੇਖ ਸਕਦੇ ਹੋ, ਪੂਰਾ ਤੁਹਾਨੂੰ ਸਾਫ ਸੁਥਰਾ ਕੰਮ ਮਿਲੂਗਾ। ਇਹਦੇ ਨਾਲ ਵੀ ਜਿਹੜੀ ਸਲਵਾਰ ਆਪਾਂ ਮੋਰ ਪੰਖੀਆ ਕਲਰ ਦੀ ਨੈਚੁਰਲ ਕਰੇਪ ਦੀ ਰੈਡੀ ਕੀਤੀ ਹੈ ਇਸ ਤਰ੍ਹਾਂ ਦੀ। ਦੇਖੋ, ਇਹ ਆਪਾਂ ਸਿੰਪਲ ਸਲਵਾਰਾਂ ਬਣਾਈਆਂ ਨੇਗੀਆਂ। ਇਹ ਸਟ੍ਰੇਟ ਸਲਵਾਰ ਇਹਨਾਂ ਨੂੰ ਨਹੀਂ ਪਸੰਦ ਆਏਗੀ ਤੇ ਇਸ ਲਈ ਆਪਾਂ ਇਹਨਾਂ ਦੇ ਸਿੰਪਲ ਮੂਹਰੀਆਂ ਦੇ ਉੱਪਰ ਕੰਮ ਕਰਵਾਇਆ ਇਸ ਤਰ੍ਹਾਂ ਦਾ। ਇਹ ਮਸ਼ੀਨ ਦਾ ਕੰਮ ਹੈਗਾ। ਇਹਦੇ ਨਾਲ ਵੀ ਤੁਸੀਂ ਦੁਪੱਟਾ ਦੇਖ ਸਕਦੇ ਹੋ ਜਿਹੜਾ ਆਪਾਂ ਦੁਪੱਟਾ ਰੈਡੀ ਕੀਤਾ ਹੈਗਾ ਟਾਈ ਐਂਡ ਡਾਈ। ਦੇਖੋ, ਇਹਦਾ ਵੀ ਦੁਪੱਟਾ ਜਿਹੜਾ ਹਾਫ ਚਨੂਨ ਦਾ ਹੈਗਾ। ਵੈਸੇ ਦੁਪੱਟਾ ਲੱਗ ਨਹੀਂ ਰਿਹਾ ਵੀ ਹਾਫ ਚਨੂਨ ਦਾ, ਪਿਓਰ ਦਾ ਦੁਪੱਟਾ ਲੱਗ ਰਿਹਾ ਡਾਈ ਹੋ ਕੇ ਇਸ ਤਰ੍ਹਾਂ ਦਾ। ਤੁਸੀਂ ਦੇਖ ਸਕਦੇ ਹੋ ਦੁਪੱਟਾ ਪੂਰਾ। ਦੇਖੋ, ਆਪਾਂ ਜਿਹੜਾ ਟਾਈ ਐਂਡ ਡਾਈ ਕਰਾਇਆ, ਪੂਰੇ ਵਧੀਆ ਫਲਾਵਰ ਪਵਾ ਕੇ ਦੇਖੋ ਇਸ ਤਰ੍ਹਾਂ ਦਾ ਰੈਡੀ ਕਰਵਾਇਆਗਾ। ਜੇਕਰ ਤੁਹਾਨੂੰ ਇਹ ਸੂਟ ਪਸੰਦ ਆਗਾ ਤਾਂ ਤੁਸੀਂ ਇਦਾਂ ਦੇ ਸਾਡੇ ਤੋਂ ਰੈਡੀ ਕਰਵਾ ਸਕਦੇ ਹੋਗੇ, ਤਾਂ ਤੁਸੀਂ ਸਾਨੂੰ ਡਾਇਰੈਕਟਲੀ ਫੋਨ ਵੀ ਕਰ ਸਕਦੇ ਹੋ, ਸਾਨੂੰ ਮੈਸੇਜ ਵੀ ਕਰ ਸਕਦੇ ਹੋ। ਇਹ ਤੋਂ ਅਗਲਾ ਸੂਟ ਹੈਗਾ ਗਾ, ਇਹ ਕਸਟਮਰ ਦਾ ਸੂਟ ਹੈਗਾ। ਇਹ ਆਪਾਂ ਦੇਖੋ ਕਲਰ ਆਪਾਂ ਨੂੰ ਨਹੀਂ ਮਿਲਿਆ, ਇਹ ਕਲਰ ਅਸੀਂ ਫਿਰ ਡਾਈ ਕਰਵਾਇਆ ਹੈਗਾ। ਡਾਈ ਕਰਵਾ ਕੇ ਦੇਖੋ ਅਸੀਂ ਇਹ ਮਸ਼ੀਨ ਦਾ ਨੈਟ ਲਗਾ ਕੇ ਜਿਹੜਾ ਕੰਮ ਰੈਡੀ ਕੀਤਾ ਇਹ ਤੁਸੀਂ ਦੇਖ ਸਕਦੇ ਹੋ ਇਹ ਕੰਮ ਨੂੰ। ਇਸ ਤਰ੍ਹਾਂ ਦਾ ਦੇਖੋ ਕੰਮ ਹੈ ਜਿਹੜਾ ਆਪਾਂ ਨੈਟ ਲਗਾ ਕੇ ਇਹਦੇ ਉੱਪਰ ਰੈਡੀ ਕਰਵਾਇਆ ਹੈਗਾ। ਇਹਦੇ ਘੇਰ ਦਾ ਕੰਮ ਆ ਗਿਆ ਤੇ ਇਸੇ ਤਰ੍ਹਾਂ ਹੀ ਦੇਖੋ ਆਪਾਂ ਬਾਹਾਂ ਦੇ ਉੱਪਰ ਕੰਮ ਕੀਤਾ ਬਿਲਕੁਲ ਇਸ ਤਰ੍ਹਾਂ। ਤੇ ਇਹਦਾ ਦੁਪੱਟਾ ਜਿਹੜਾ ਆਪਾਂ ਫੋਰ ਸਾਈਡ ਦੇਖੋ ਕੱਟ ਵਰਕ ਕਰਕੇ ਇਹਦੇ ਚਾਰੇ ਖੂੰਜਿਆਂ ਦੇ ਉੱਪਰ ਜਿਹੜਾ ਆਪਾਂ ਇਸ ਤਰ੍ਹਾਂ ਦਾ ਕੰਮ ਕਰਵਾਇਆਗਾ ਨੈਟ ਲਗਾ ਕੇ। ਇਹ ਕਸਟਮਰ ਦਾ ਆਪਣਾ ਖੁਦ ਦਾ ਡਿਜ਼ਾਈਨ ਸੀਗਾ, ਦੇਖੋ ਉਹਨਾਂ ਨੇ ਸਾਨੂੰ ਸੈਂਡ ਕੀਤਾ ਸੀ, ਤਾਂ ਆਪਾਂ ਉਹਨਾਂ ਦੀ ਡਿਮਾਂਡ ਤੇ ਦੇਖੋ ਇਹ ਸੂਟ ਹੈ ਜਿਹੜਾ ਰੈਡੀ ਕਰਵਾਇਆਗਾ। ਇਹਦੇ ਫੋਰ ਸਾਈਡ ਕੱਟ ਵਰਕ ਮਿਲੂਗੀ ਤੁਹਾਨੂੰ, ਪੱਲਿਆਂ ਦੇ ਉੱਪਰ ਇਸ ਤਰ੍ਹਾਂ ਦਾ ਕੰਮ ਮਿਲੂਗਾ, ਚਾਰੇ ਪੱਲਿਆਂ ਦੇ ਉੱਪਰ ਤੁਹਾਨੂੰ ਕੰਮ ਮਿਲੂਗਾ ਇਹ ਇਸ ਤਰ੍ਹਾਂ ਦਾ, ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਸੋਹਣਾ ਸੂਟ ਹੈ ਜਿਹੜਾ ਇਹ ਬਣ ਕੇ ਰੈਡੀ ਹੈਗਾ।
ਜੇਕਰ ਤੁਹਾਨੂੰ ਇਹ ਸੂਟ ਵੀ ਪਸੰਦ ਆਗਾ ਤਾਂ ਅਸੀਂ ਹੋਰ ਕਲਰ ਦੇ ਉੱਪਰ ਵੀ ਤੁਹਾਨੂੰ ਇਹ ਚੀਜ਼ ਕਰਵਾ ਕੇ ਦੇ ਸਕਦੇ ਹਾਂਗੇ। ਸਾਨੂੰ ਤੁਸੀਂ ਬੇਝਿਜਕ ਹੋ ਕੇ ਦੇਖੋ ਆਰਡਰ ਦੇ ਸਕਦੇ ਹੋਗੇ। ਮੈਨੂੰ ਉਮੀਦ ਹੈ ਵੀ ਇਹ ਸੂਟ ਤੁਹਾਨੂੰ ਬਹੁਤ ਹੀ ਜ਼ਿਆਦਾ ਪਸੰਦ ਆਏ ਹੋਣਗੇ। ਸੂਟ ਵਧੀਆ ਲੱਗੇ ਤਾਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਸਾਡੇ ਸੂਟ ਤੁਹਾਨੂੰ ਕਿੱਦਾਂ ਦੇ ਲੱਗੇ। ਤੁਸੀਂ ਸਾਨੂੰ ਆਰਡਰ ਵੀ ਦੇ ਸਕਦੇ ਹੋ ਸੂਟਾਂ ਦੇ। ਜੇਕਰ ਤੁਸੀਂ ਇਹ ਸੂਟ ਕਿਸੇ ਹੋਰ ਕਲਰ ਦੇ ਉੱਪਰ ਬਣਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਉੱਦਾਂ ਵੀ ਬਣਵਾ ਸਕਦੇ ਹੋ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਆਪਾਂ ਅਗਲੀ ਵੀਡੀਓ ਤੇ। ਸਤਿ ਸ੍ਰੀ ਅਕਾਲ ਜੀ।